ਸਾਰੇ ਹੀ ਸਤਿਕਾਰਯੋਗ ਵਰਕਰ ਸਾਹਿਬਾਨ, ਅੱਜ ਦੇ ਸਾਡੇ ਮੁੱਖ ਮਹਿਮਾਨ, ਪੰਜਾਬ ਦੀ ਸ਼ਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਸਾਬਕਾ ਸੰਸਦ, ਸਾਬਕਾ ਵਿਧਾਇਕ, ਮੌਜੂਦਾ ਪੰਜਾਬ ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਔਰ ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਮੈਡਮ ਜੀ, ਉਹਨਾਂ ਦੇ ਧਰਮ ਪਤਨੀ ਹਰਜਿੰਦਰ ਕੌਰ ਜੀ ਔਰ ਸਮੁੱਚੀ ਲੀਡਰਸ਼ਿਪ ਸਾਡੇ ਵਿਚਕਾਰ ਪਹੁੰਚੇ ਨੇ। ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਦਾ ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹੋਇਆ ਮੈਂ ਆਪਣੀ ਗੱਲ ਇੱਕ ਮਿੰਟ ਲਈ ਰੱਖ ਰਿਹਾ ਹਾਂ ਤੁਹਾਡੇ ਅੱਗੇ ਕਿ ਪੰਜਾਬ ਦੇ ਅੰਦਰ ਸਾਡੇ ਸਤਿਕਾਰਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰ ਜੀ ਵੱਲੋਂ, ਕਰੀਮਪੁਰੀ ਸਾਹਿਬ ਵੱਲੋਂ ਜੋ ਮੁਹਿੰਮ ਸਟਾਰਟ ਕੀਤੀ ਗਈ ਹੈ, ਪੰਜਾਬ ਸੰਭਾਲੋ ਮੁਹਿੰਮ, ਡਰੱਗ ਮਾਫੀਏ ਦੇ ਖਿਲਾਫ, ਉਸ ਨੂੰ ਪੰਜਾਬ ਦੇ ਪੰਜਾਬੀਆਂ ਵੱਲੋਂ, ਨੌਜਵਾਨਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਝਾੜੂ ਦੀ ਪਾਰਟੀ ਔਰ ਕਾਂਗਰਸ ਅਕਾਲੀ ਦਲ ਨੂੰ ਛੱਡ ਕੇ ਬਹੁਜਨ ਸਮਾਜ ਪਾਰਟੀ ਦੇ ਨਾਲ ਜੁੜ ਰਹੇ ਆ। ਔਰ ਇਹ ਸਾਡੇ ਲਈ ਬਹੁਤ ਇੱਕ ਮਾਣ ਵਾਲੀ ਗੱਲ ਹੈ ਕਿ ਭੈਣ ਕੁਮਾਰੀ ਮਾਇਆਵਤੀ ਜੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਤੇ ਦੁਬਾਰਾ ਭਰੋਸਾ ਜਤਾਉਂਦੇ ਹੋਏ ਪੰਜਾਬ ਦੀ ਬਾਗਡੋਰ ਸੰਭਾਲੀ ਆ ਉਹਨਾਂ ਨੂੰ। ਔਰ ਮੈਂ ਨਾਲ ਦੀ ਨਾਲ ਬੇਨਤੀ ਕਰਨੀ ਚਾਹੁੰਦਾ ਆ ਆਪਣੀਆਂ ਦਲਿਤ ਜਥੇਬੰਦੀਆਂ ਨੂੰ, ਕਿਉਂਕਿ ਮੈਂ ਦੇਖ ਰਿਹਾ ਸਾਡੇ ਉਹਨਾਂ ਦੇ ਆਗੂ ਸਹਿਬਾਨ, ਚਾਹੇ ਅਸ਼ੋਕ ਅਸ਼ੋਕ ਸੱਲਣ ਜੀ, ਮੋਹਨ ਲਾਲ ਪਟੋਆ ਜੀ, ਤਾਰਾ ਚੰਦ ਜੀ, ਸੋਨੂ ਸਿੰਗੜੀਵਾਲ ਜੀ, ਬਿੱਲਾ ਦਿਓਵਾਲ ਜੀ, ਸਾਰੇ ਸਾਥੀ ਪਹੁੰਚੇ ਆਪਣੇ ਯੂਥ ਦੇ ਨਾਲ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਆ। ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ ਆ ਕਿ ਜਦੋਂ ਵੀ ਲੋਕਤੰਤਰ ਦਾ ਮੇਲਾ ਰਾਜਨੀਤੀ ਗਰਮਾਉਂਦੀ ਹੈ, ਜਦੋਂ ਵੋਟਾਂ ਦੀ ਲੋੜ ਹੁੰਦੀ ਹੈ, ਉਹ ਭਰਾਵੋ, ਅਸੀਂ ਇੱਕ ਨੀਲੇ ਝੰਡੇ ਹੇਠ ਇਕੱਠੇ ਹੋਈਏ, ਬਹੁਜਨਾਂ ਦੀ ਤਾਕਤ ਬਹੁਜਨ ਸਮਾਜ ਪਾਰਟੀ ਦੇ ਨੀਲੇ ਝੰਡੇ ਹੇਠ ਦਿਖਾਈਏ ਆਪਾਂ। ਉਸ ਵਕਤ ਵੀ ਤੁਹਾਡੀ ਲੋੜ ਹੁੰਦੀ ਹੈ, ਇਕਜੁੱਟ ਹੋ ਕੇ ਆਪਾਂ ਬਹੁਜਨ ਸਮਾਜ ਪਾਰਟੀ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਸੱਤਾ ਤੇ ਲਿਆਉਣਾ ਆ ਔਰ ਆਪਣੇ ਗਰੀਬਾਂ ਦਾ, ਦਲਿਤਾਂ ਦਾ, ਪਛੜਿਆਂ ਦਾ ਰਾਜ ਲਿਆਉਣਾ ਆ। ਔਰ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦੀ ਅਗਵਾਈ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਉਣੀ ਹੈ। ਔਰ ਮੈਂ ਅਖੀਰ ਦੇ ਵਿੱਚ ਤੁਹਾਨੂੰ ਮੁਬਾਰਕਬਾਦ ਦਿੰਦਾ ਹੋਇਆ, ਅੱਜ ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਅਸੀਂ ਜਨਮ ਦਿਨ ਮਨਾ ਰਹੇ ਹਾਂ। ਅੱਜ ਸੰਕਲਪ ਲੈ ਕੇ ਚੱਲੀਏ, ਜੋ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਵੱਲੋਂ ਮੁਹਿੰਮ ਪੰਜਾਬ ਦੇ ਅੰਦਰ ਸਟਾਰਟ ਕੀਤੀ ਹੈ ਡਰੱਗ ਮਾਫੀਏ ਦੇ ਖਿਲਾਫ, ਪੰਜਾਬ ਸੰਭਾਲੋ ਮੁਹਿੰਮ ਨੂੰ ਆਪਾਂ ਸਾਰੇ ਪੰਜਾਬ ਦੇ ਵਾਸੀਆਂ ਨੂੰ, ਪੰਜਾਬੀਆਂ ਨੂੰ ਸੱਦਾ ਦਈਏ ਕਿ ਆਓ ਬਹੁਜਨ ਸਮਾਜ ਪਾਰਟੀ ਦੇ ਨਾਲ ਜੁੜੋ। ਤੇ ਅਸੀਂ ਜੋ ਸਾਰੀਆਂ ਪਾਰਟੀਆਂ ਦੇਖ ਲਈਆਂ, ਕਾਂਗਰਸ ਵੀ ਦੇਖ ਲਈ, ਆਪ ਵੀ ਦੇਖ ਲਈ, ਇਹ ਅਕਾਲੀ ਦਲ ਵੀ ਦੇਖ ਲਈ, ਬੀਜੇਪੀ ਵੀ ਦੇਖ ਲਈ, ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਈਏ। ਇਹਨਾਂ ਗੱਲਾਂ ਦਾ ਨਾਲ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਹਾਂ ਔਰ ਹਲਕਾ ਚੱਬੇਵਾਲ ਦੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਸਾਰੇ ਵਰਕਰਾਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਧੰਨਵਾਦ ਜੀ। ਬਹਾਦਰਪੁਰ ਤੋਂ ਸਾਡੇ ਬਸਪਾ ਦੇ ਬਹੁਤ ਸਾਹਿਬ, ਹਲਕਾ ਸ਼ਾਮ ਚੁਰਾਸੀ ਦੇ ਸ਼੍ਰੀ।